ਅੱਜ ਵੈਲੈਂਟਾਈਨ ਡੇ ਦੇ ਵੀਕ ਸਟਾਰਟ ਹੋ ਗਏ ਨੇ ਤੇ ਅੱਜ ਹੈਗਾ ਇਹ ਪਹਿਲਾ ਦਿਨ, ਯਾਨੀ ਕਿ ROSE DAY। ਕੌਣ ਕੌਣ ਇਹ ROSE DAY ਨੂੰ ਸੈਲੀਬ੍ਰੇਟ ਕਰ ਰਿਹਾ ਹੈ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ।
ਇਹ ਤਾਂ ਵਿਹਲਾ ਪੈਸਿਆਂ ਦਾ ਕਾਲ ਹੈਗਾ ਜੀ, ਜਿਹਦੇ ਕੋਲ ਪੈਸਾ ਹੈ ਕੁੜੀਆਂ ਉਹਦੇ ਪਿੱਛੇ ਭੱਜਦੀਆਂ ਨੇ।
ਇਹ ਇਹ ਗਲਤ ਗੱਲ ਹੈ, ਦੇਖ ਲਓ ਕੁੜੀਓ, ਕਮੈਂਟ ਬਾਕਸ 'ਚ ਨਾ ਇਹ ਗੱਲ ਦਾ ਜਵਾਬ ਜ਼ਰੂਰ ਦਿਓ। ਮੈਂ ਵੀ ਜਵਾਬ ਦਊਂਗੀ, ਹਾਲਾਂਕਿ ਮੈਂ ਵੀ ਇੱਕ ਕੁੜੀ ਹਾਂ, ਮੈਂ ਵੀ ਜ਼ਰੂਰ ਜਵਾਬ। ਇਹ ਗੱਲ ਸਰ ਤੁਸੀਂ ਗਲਤ ਕਰ ਰਹੇ ਹੋ।
ਮੈਮ, ਸਾਡਾ ਕਾਹਦਾ ਪਲਾਨ, ਅਸੀਂ ਤਾਂ ਇਕੱਲੇ ਆ ਜਮਾਂ ਹੁਣ।
ਕਿਉਂ, ਸਹੇਲੀ ਹੈ ਨਹੀਂ?
ਨਹੀਂ ਨਹੀਂ ਮੈਮ, ਕੋਈ ਨਹੀਂ ਹੈਗੀ ਜਮਾਂ।
ਤੇ ਰੁੱਸੀ ਤਾਂ ਨਹੀਂ ਹੈ?
ਹਾਂ।
ਰੁੱਸੀ ਤਾਂ ਨਹੀਂ ਹੈ?
ਨਹੀਂ, ਹੈ ਹੀ ਨਹੀਂ, ਰੁੱਸਣਾ ਕਿਹਨੇ ਮੈਮ, ਹੈ ਹੀ ਨਹੀਂ ਕੋਈ। ਤੂੰ ਚਾਹੇ ਪੁੱਛਦੀ ਨੀ, ਕਰ ਕਾਲ ਮੇਰਾ ਹਾਲ ਚਾਲ, ਮੈਨੂੰ ਫੇਰ ਵੀ ਤੇਰੇ ਤੇ ਗੁੱਸਾ ਨਹੀਂ ਆਇਆ। ਹੁਣ ਆ ਜਾ ਵਾਪਸ, ਤੰਗ ਨਹੀਂ ਕਰਦਾ ਮੈਂ। ਸੁਣੂ ਤੇਰੀ ਪਹਿਲਾਂ, ਐਵੇਂ ਨਹੀਂ ਲੜਦਾ ਮੈਂ। ਬਾਕੀ ਨੀ ਜਿਵੇਂ ਤੈਨੂੰ ਸਹੀ ਲੱਗੇ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬਿਲੋਂਗ ਕਰਦੇ?
ਸਤਿ ਸ਼੍ਰੀ ਅਕਾਲ ਜੀ। ਮੈਂ ਘਰੋਂ ਜੀ।
ਨਹੀਂ, ਫਿਰ ਵੀ ਮੈਂ ਕਿਹੜਾ ਤੁਹਾਡੇ ਘਰ ਚੱਲ ਚੱਲੀ ਹਾਂ, ਮੈਂ ਪੁੱਛ ਰਹੀ ਹਾਂ ਰਹਿੰਦੇ ਕਿੱਥੇ?
ਨਹੀਂ ਨਹੀਂ, ਰੋਜ਼ ਦੇਣਾ ਤੁਸੀਂ ਇੱਥੇ ਹੀ ਦੇ ਦਿਓ, ਕੋਈ ਚੱਕਰ ਨਹੀਂ।
ਨਹੀਂ ਨਹੀਂ, ਮੈਂ ਕਿ ਰੋਜ਼ ਦਊਂ? ਤੁਸੀਂ ਪਹਿਲੇ ਇਹ ਦੱਸੋ, ਆਪਦੀ ਸਹੇਲੀ ਨੂੰ ਰੋਜ਼ ਦਿੱਤਾ ਕਿ ਨਹੀਂ ਦਿੱਤਾ?
ਮੈਂ ਤਾਂ ਬਹੁਤ ਵੰਡ ਤੇ, ਪਰ ਮਿਲਿਆ ਕੋਈ ਨਹੀਂ।
ਨਹੀਂ, ਪਹਿਲੇ ਤੁਸੀਂ ਕਲਰ ਵੀ ਉਹੀ ਪਾਇਆ ਹੈ ਨਾ?
ਕਲਰ ਮੈਂ ਤੁਹਾਡੇ ਨਾਲ ਹੀ ਮੈਚਿੰਗ ਕਰਕੇ ਪਾ ਲਿਆ।
ਇਹ ਕਿੱਸਾ ਸੱਚੀ ਹੈ ਕਿ ਜਾਂ ਐਵੇਂ ਕਹਾਣੀ ਬਣਾ? ਕਿਉਂਕਿ ਕਈ ਵਾਰੀ ਮੁੰਡੇ ਨਾ ਬਹੁਤ ਕਹਾਣੀਆਂ, ਤੁਸੀਂ ਵੀ ਜਾਣਦੇ ਹੋਵੋਗੇ ਜਾਂ ਦੇਖਿਆ ਹੋਊਗਾ ਕਿ ਮੁੰਡੇ ਬਹੁਤ ਕਹਾਣੀਆਂ ਐਵੇਂ ਬੇਫਾਲਤੂ ਹੀ ਸੁਣਾ ਦਿੰਦੇ ਆ। ਇਹ ਸੱਚ ਹੈ ਕਿ ਜਾਂ ਐਵੇਂ ਝੂਠ ਮਾਰ?
ਨਹੀਂ ਨਹੀਂ ਜੀ, ਬਿਲਕੁਲ ਸੱਚ ਆ।
ਦੇਖ ਲਓ ਕਿਤੇ ਕੈਮਰੇ ਸਾਹਮਣੇ।
ਨਹੀਂ ਨਹੀਂ, ਸੱਚ ਹੈ ਜੀ, ਬਿਲਕੁਲ ਸੱਚ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ living India news ਤੇ ਮੈਂ ਪ੍ਰਭਜੋਤ ਕੌਰ। ਅੱਜ ਵੈਲੈਂਟਾਈਨ ਡੇ ਦੇ ਵੀਕ ਸਟਾਰਟ ਹੋ ਗਏ ਨੇ ਤੇ ਅੱਜ ਹੈਗਾ ਇਹ ਪਹਿਲਾ ਦਿਨ, ਯਾਨੀ ਕਿ ROSE DAY। ਕੌਣ ਕੌਣ ਇਹ ROSE DAY ਨੂੰ ਸੈਲੀਬ੍ਰੇਟ ਕਰ ਰਿਹਾ ਹੈ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਤੇ ਦੂਸਰੀ ਗੱਲ, ਮੈਂ ਕਿਵੇਂ ਦੀ ਲੱਗ ਰਹੀ? ਕਿਉਂਕਿ ਮੈਂ ਵੀ ਰੋਜ਼ ਵਾਲਾ ਕਲਰ ਪਾਇਆ ਜੋ ਹਰ ਇੱਕ ਪ੍ਰੇਮੀ ਆਪਣੇ ਪ੍ਰੇਮੀ ਨੂੰ ਦਿੰਦਾ ਹੈ ਤੇ ਪ੍ਰੇਮਿਕਾ ਆਪਣੇ ਪ੍ਰੇਮੀ ਨੂੰ। ਤੇ ਤੁਸੀਂ ਵੀ ਦੱਸਿਓ ਕਿ ਕਿਵੇਂ ਕਿਵੇਂ ਕੌਣ ਕਿੱਥੇ ਸੈਲੀਬ੍ਰੇਟ ਇਸ ਡੇ ਨੂੰ ਕਰ ਰਿਹਾ ਹੈ ਤੇ ਕਿਸ ਨੇ ਆਪਣੇ ਪਾਰਟਨਰ ਨੂੰ ਰੋਜ਼ ਦੇਤਾ ਜਾਂ ਫਿਰ ਦੇਣਾ ਹੈ, ਕੌਣ ਰੁੱਸਿਆ ਹੈ, ਕੌਣ ਆਪਣੇ ਪ੍ਰੇਮੀ ਨੂੰ ਮਨਾ ਰਿਹਾ ਹੈ, ਤੁਸੀਂ ਜ਼ਰੂਰ ਦੱਸਿਓ। ਤੇ ਇਸ ਤੇ ਹੀ ਆਪਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਡੇ ਨੂੰ ਲੋਕ ਕਿਵੇਂ ਮਨਾ ਰਹੇ ਨੇ। ਹਾਲਾਂਕਿ ਇਹ ਕਲਚਰ ਆਪਣਾ ਕਲਚਰ ਹੈ ਨਹੀਂ, ਬਾਹਰਲੇ ਦੇਸ਼ਾਂ 'ਚ ਲੋਕ ਕਾਫੀ ਇਸ ਨੂੰ ਮਨਾਉਂਦੇ ਨੇ ਵੈਲੈਂਟਾਈਨ ਡੇ। ਕਈਆਂ ਲੋਕਾਂ ਨੂੰ ਤਾਂ ਪਤਾ ਵੀ ਨਹੀਂ ਹੈ ਕਿ ਇਹ ਹੁੰਦਾ ਕੀ ਹੈ, ਕਿਉਂਕਿ ਅਕਸਰ ਲੋਕ ਸੋਚਦੇ ਨੇ ਜਾਂ ਕਹਿੰਦੇ ਨੇ ਕਿ ਪਿਆਰ ਸਿਰਫ ਇਹਨਾਂ ਦਿਨਾਂ 'ਚ ਨਹੀਂ ਕੀਤਾ ਜਾਂਦਾ, ਹੋਰ ਵੀ ਬਹੁਤ ਦਿਨ ਹੈ ਕਿ ਡੇਲੀ ਆਪਣੇ ਪਾਰਟਨਰ ਦੀ ਕੇਅਰ ਕਰਨੀ, ਉਹ ਵੀ ਇੱਕ ਪਿਆਰ ਹੀ ਹੈ। ਪਰ ਲੋਕ ਇਹ ਵੈਲੈਂਟਾਈਨ ਡੇ ਨੂੰ ਕਿਵੇਂ ਮਨਾ ਰਹੇ ਨੇ, ਨੌਜਵਾਨਾਂ ਤੋਂ ਆਪਾਂ ਜ਼ਰੂਰ ਜਾਣਾਂਗੇ। ਮੇਰੇ ਨਾਲ ਕੁਝ ਨੌਜਵਾਨ ਮੌਜੂਦ ਨੇ, ਆਪਾਂ ਉਹਨਾਂ ਕੋਲ ਜਾਣਦੇ ਹਾਂ ਕਿ ਉਹਨਾਂ ਨੇ ਆਪਣੇ ਪਾਰਟਨਰ ਨੂੰ ਰੋਜ਼ ਦਿੱਤਾ ਹੈ ਕਿ ਅਜੇ ਤੱਕ ਨਹੀਂ ਦਿੱਤਾ। ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬਿਲੋਂਗ ਕਰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਮੈਂ ਘਰੋਂ ਜੀ ਆਪਣੇ।
ਨਹੀਂ, ਫਿਰ ਵੀ ਮੈਂ ਕਿਹੜਾ ਤੁਹਾਡੇ ਘਰ ਚੱਲ ਚੱਲੀ ਹਾਂ, ਮੈਂ ਪੁੱਛ ਰਹੀ ਹਾਂ ਰਹਿੰਦੇ ਕਿੱਥੇ ਹੋ?
ਨਹੀਂ ਨਹੀਂ, ਰੋਜ਼ ਦੇਣਾ ਤੁਸੀਂ ਇੱਥੇ ਹੀ ਦੇ ਦਿਓ, ਕੋਈ ਚੱਕਰ ਨਹੀਂ।
ਨਹੀਂ ਨਹੀਂ, ਮੈਂ ਕਿਉਂ ਰੋਜ਼ ਦਊਂ? ਤੁਸੀਂ ਪਹਿਲੇ ਇਹ ਦੱਸੋ, ਆਪਦੀ ਸਹੇਲੀ ਨੂੰ ਰੋਜ਼ ਦਿੱਤਾ ਹੈ ਕਿ ਨਹੀਂ ਦਿੱਤਾ?
ਮੈਂ ਤਾਂ ਬਹੁਤ ਵੰਡ ਤੇ, ਪਰ ਮਿਲਿਆ ਕੋਈ ਨਹੀਂ।
ਹਾਂ, ਫਿਰ ਤੇ ਮਾੜੀ ਹੋਈ ਤੁਹਾਡੇ ਨਾਲ।
ਬਹੁਤ ਜ਼ਿਆਦਾ ਜੀ। ਤੁਸੀਂ ਦੇਣਾ ਤਾਂ।
ਵੈਸੇ ਨਹੀਂ, ਪਹਿਲੇ ਤੁਸੀਂ ਕਲਰ ਵੀ ਉਹੀ ਪਾਇਆ ਹੈ।
ਹੈਨਾ?
ਕਲਰ ਮੈਂ ਤੁਹਾਡੇ ਨਾਲ ਹੀ ਮੈਚਿੰਗ ਕਰਕੇ ਪਾ ਲਿਆ।
ਅੱਛਾ, ਤੁਸੀਂ ਮੈਨੂੰ ਪਹਿਲੇ ਜਾਣਦੇ ਹੋ ਕਿ ਮੈਂ ਤੁਹਾਡੇ ਨਾਲ ਮੈਮ ਕਲਰ ਮੈਚ ਕਰਕੇ ਪਾਇਆ ਹੈ?
ਨਹੀਂ, ਮੈਂ ਸਵੇਰ ਤੋਂ ਹੀ ਤੁਹਾਨੂੰ ਵੇਖ ਲਿਆ ਵੀ ਤੁਸੀਂ ਰੋਜ਼ ਦੇ ਨਾਲ ਦਾ ਕਲਰ ਪਾਇਆ, ਅੱਜ ROSE DAY ਵੀ ਆ।
ਅੱਛਾ, ਮੈਨੂੰ ਤਾਂ ਲੱਗਦਾ ਸਹੇਲੀ ਨੂੰ ਪ੍ਰਪੋਜ਼ ਕਰਨ ਚੱਲੇ ਹੋ ਅੱਜ ਕਿ ਮੈਂ ਰੋਜ਼ ਰੋਜ਼ ਦਵਾਂ, ਹਨਾ?
ਪਰ ਨਹੀਂ ਨਹੀਂ, ਹੱਲੇ ਤਾਂ ਨਹੀਂ, ਵੇਖਾਂਗੇ। ਬੜੇ ਵੰਡ ਤੇ ਰੋਜ਼ ਤਾਂ ਸਵੇਰ ਤੋਂ ਬਹੁਤ ਵੰਡ ਤੇ ਨੇ, ਤੇ ਹੁਣ ਹੋਰ ਵੰਡਾਂਗੇ ਥੋੜੇ ਬਹੁਤ।
ਅੱਛਾ, ਪਹਿਲੇ ਕਿਹਨੂੰ ਦਿੱਤਾ ਹੈ ਰੋਜ਼?
ਐਂ ਹੀ ਤੁਰਦੀਆਂ ਫਿਰਦੀਆਂ ਨੂੰ ਦੇ ਦਈਦਾ, ਹੋਰ ਕੀ ਕਰਨਾ।
ਪਹਿਲੇ ਇਹ ਦੱਸੋ, ਸਟੱਡੀ ਕਰਦੇ ਹੋ ਕਿ ਜਾਂ ਜੌਬ ਕਰਦੇ ਹੋ?
ਸਟੱਡੀ।
ਅੱਛਾ, ਤੇ ਸਕੂਲ ਟਾਈਮ ਦੀ ਗੱਲ ਕਿ ਕਦੀ ਕਿਸੇ ਨੂੰ ਰੋਜ਼ ਦਿੱਤਾ ਹੋਵੇ?
ਨਹੀਂ, ਸਕੂਲ ਟਾਈਮ ਤਾਂ ਹੋ ਗਿਆ ਕੰਪਲੀਟ, ਤੇ ਸਕੂਲ ਟਾਈਮ 'ਚ ਉਂਝ ਵਾਧੂ ਰੋਜ਼ ਦਿੱਤੇ ਨੇ, ਵਾਹਵਾ ਵੰਡੇ ਨੇ।
ਹਾਂ।
ਵੈਲੈਂਟਾਈਨ ਵੀਕ ਪੂਰਾ ਹੀ ਸੈਲੀਬ੍ਰੇਟ ਕਰੀਦਾ ਸੀਗਾ, ਟੈਡੀ, ਚਾਕਲੇਟ, ਰੋਜ਼ ਸਾਰਾ ਕੁਝ ਹੀ ਵੰਡਿਆ।
ਹਾਂ। ਅੱਛਾ, ਤੇ ਕੋਈ ਇੱਕ ਦਾ ਨਾਮ ਦੱਸੋ ਜਿਹਨੂੰ ਪਹਿਲੇ ਫਸਟ ਟਾਈਮ ਰੋਜ਼ ਦਿੱਤਾ ਹੋਵੇ, ਪ੍ਰਪੋਜ਼ ਕੀਤਾ ਹੋਵੇ।
ਨਹੀਂ ਨਹੀਂ, ਨਾਮ ਤਾਂ ਦੀ ਕੀ ਦੱਸ ਸਕਦੇ ਆ।
ਹਾਂ, ਕੋਈ ਫਿਰ ਵੀ ਯਾਦ ਬਹੁਤ ਜ਼ਿਆਦਾ ਜੁੜੀਆਂ ਹੁੰਦੀਆਂ ਏ।
ਤੇ ਨਹੀਂ, ਯਾਦਾਂ ਤਾਂ ਬਹੁਤ ਜੁੜੀਆਂ ਨੇ, ਤੇ ਮੈਂ ਤੁਹਾਨੂੰ ਇੱਕ ਕਹਾਣੀ ਦੱਸ ਦਿੰਦਾ ਆਪਣੀ।
ਹਾਂ।
ਮੈਂ ਸੈਵਨਥ ਕਲਾਸ 'ਚ ਸੀਗਾ ਤੇ ਇੱਕ ਕੁੜੀ ਨੂੰ ਮੈਂ ਉਵੇਂ ਹੀ ਕਲਾਸਮੇਟ ਹੀ ਸੀਗੀ, ਤੇ ਰੋਜ਼ ਦੇਤਾ ਸੀਗਾ, ਤੇ ਉਹ ਆਪਣੇ ਘਰਦਿਆਂ ਨੂੰ ਸੱਦਦਾ ਸੀ ਸਕੂਲੇ, ਦਸ ਦਿਨ ਸਸਪੈਂਡ ਕਰਤਾ ਸਕੂਲੋਂ।
ਅੱਛਾ, ਇਹ ਕਿੱਸਾ ਸੱਚੀ ਹੈ ਕਿ ਜਾਂ ਐਵੇਂ ਕਹਾਣੀ ਬਣਾ? ਕਿਉਂਕਿ ਕਈ ਵਾਰੀ ਮੁੰਡੇ ਨਾ ਬਹੁਤ ਕਹਾਣੀਆਂ, ਤੁਸੀਂ ਵੀ ਜਾਣਦੇ ਹੋਵੋਗੇ ਜਾਂ ਦੇਖਿਆ ਹੋਊਗਾ ਕਿ ਮੁੰਡੇ ਬਹੁਤ ਕਹਾਣੀਆਂ ਐਵੇਂ ਬੇਫਾਲਤੂ ਹੀ ਸੁਣਾ ਦਿੰਦੇ ਆ। ਇਹ ਸੱਚ ਹੈ ਕਿ ਜਾਂ ਐਵੇਂ ਝੂਠ ਮਾਰਦੇ?
ਨਹੀਂ ਨਹੀਂ, ਬਿਲਕੁਲ ਸੱਚ ਆ।
ਦੇਖ ਲਓ ਕਿਤੇ ਕੈਮਰੇ ਸਾਹਮਣੇ।
ਨਹੀਂ ਨਹੀਂ, ਸੱਚ ਆ ਜੀ, ਬਿਲਕੁਲ ਸੱਚ ਆ।
ਹਾਂ।
ਸੈਵਨਥ ਕਲਾਸ ਦੀ ਗੱਲ ਆ। ਉਸ ਤੋਂ ਬਾਅਦ ਵੀ ਅੱਗੇ ਵੀ ਵੰਡਦੇ ਰਹੇ ਆ, ਤੇ ਪਰ ਉਹ ਫਸਟ ਟਾਈਮ ਹੀ ਐਵੇਂ ਹੋਇਆ ਸੀਗਾ ਵੀ ਐਵੇਂ ਹੋਇਆ ਹੋਵੇ।
ਹਾਂ। ਹਾਂ।
ਤੇ ਬਸ ਆਹੀ ਆ ਜੀ।
ਤੇ ਕਾਲਜ ਵਗੈਰਾ ਗਏ ਹੋ ਕਿ ਜਾਂ ਅਜੇ ਸਟਾਰਟ?
ਕਾਲਜ ਹੋ ਗਏ ਸਟਾਰਟ, ਪਰ ਹੱਲੇ ਗਏ ਨਹੀਂ, ਤੇ ਬਾਕੀ ਦੇਖਦੇ ਹਾਂ, ਅੱਜ ਜਾਣਾ ਹੀ ਪੈਣਾ।
ਸਤਿ ਸ਼੍ਰੀ ਅਕਾਲ ਸਰ।
ਰਾਮ ਰਾਮ ਜੀ।
ਔਰ ਹੋਰ ਕਿਵੇਂ ਹੋ, ਕਿੱਥੋਂ ਬਿਲੋਂਗ ਕਰਦੇ ਤੇ ਨਾਮ ਕੀ ਹੈ ਪਹਿਲੇ ਤੇ ਇਹ ਦੱਸੋ।
ਹਾਂਜੀ, ਮੇਰਾ ਨਾਂ ਰਿਤਿਕ ਹੈਗਾ ਜੀ।
ਅੱਛਾ, ਕਿੱਥੋਂ ਬਿਲੋਂਗ ਕਰਦੇ?
ਹਾਂਜੀ, ਮੈਂ ਤਾਂ ਹਿਮਾਚਲ ਤੋਂ ਬਿਲੋਂਗ ਕਰਦਾ ਹਾਂ।
ਮੈਂ ਨਾ ਅੱਜ ਵੈਲੈਂਟਾਈਨ ਡੇ ਤੇ ਗੱਲ ਕਰ ਰਹੀ ਹਾਂ ਕਿ ਵੈਲੈਂਟਾਈਨ ਡੇ ਦੇ ਵੀਕ ਸਟਾਰਟ ਹੋ ਗਏ ਨੇ ਤੇ ਅੱਜ ਹੈਗਾ ਪਹਿਲਾ ਦਿਨ, ROSE DAY ਅੱਜ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ?
ਨਾ ਨਾ, ਮੈਂ ਤਾਂ ਨਹੀਂ ਕਰ ਰਿਹਾ, ਬਟ ਮੇਰੇ ਯਾਰ ਦੋਸਤ ਕਰਦੇ ਪਏ ਨੇ।
ਅੱਛਾ, ਕਿਉਂ, ਤੁਹਾਡੀ ਸਹੇਲੀ ਨਹੀਂ ਹੈਗੀ?
ਨਾ ਨਾ, ਸਹੇਲੀ ਪਹਿਲੇ ਹੁੰਦੀ ਸੀ, ਹੁਣ ਤਾਂ ਨਹੀਂ ਹੈ।
ਹਾਂ, ਕਿਉਂ, ਹੁਣ ਕੀ ਹੋ ਗਿਆ, ਰੁੱਸ ਗਈ ਹੈ?
ਨਾ, ਰੁੱਸੀ ਤਾਂ ਨਹੀਂ ਹੈ ਉਹੀ।
ਤੇ ਫਿਰ ਕੀ ਹੈ, ਰੋਜ਼ ਦੇ ਕੇ ਮਨਾ ਲਓ, ਮੰਨ ਜਾਂਦੀਆਂ ਕੁੜੀਆਂ।
ਉਹ ਨਾ ਨਾ, ਹੁਣ ਤਾਂ ਉਹ ਤਾਂ ਹਿਮਾਚਲ ਹੈਗੀ, ਹੁਣ ਹਿਮਾਚਲ ਥੋੜ੍ਹੀ ਨਾ ਜਾਵਾਂਗੇ ਰੋਜ਼ ਡੈਣ ਵਾਸਤੇ।
ਚਲੋ ਤੁਸੀਂ ਮਨਾਉਂਦੇ ਨਹੀਂ ਹਨਾ, ਯਾਰ ਦੋਸਤ ਮਨਾਉਂਦੇ ਆ?
ਹਾਂਜੀ ਹਾਂਜੀ ਹਾਂਜੀ, ਇਹ ਤਾਂ ਵਿਹਲਾ ਪੈਸਿਆਂ ਦਾ ਕਾਲ ਹੈਗਾ ਜੀ, ਜਿਹਦੇ ਕੋਲ ਪੈਸਾ ਹੈ ਕੁੜੀਆਂ ਉਹਦੇ ਪਿੱਛੇ ਭੱਜਦੀਆਂ ਨੇ।
ਇਹ ਗਲਤ ਗੱਲ ਹੈ, ਦੇਖ ਲਓ ਕੁੜੀਓ, ਕਮੈਂਟ ਬਾਕਸ 'ਚ ਨਾ ਇਹ ਗੱਲ ਦਾ ਜਵਾਬ ਜ਼ਰੂਰ ਦਿਓ, ਮੈਂ ਵੀ ਜਵਾਬ ਦਊਂਗੀ, ਹਾਲਾਂਕਿ ਮੈਂ ਵੀ ਇੱਕ ਕੁੜੀ ਆ, ਮੈਂ ਵੀ ਜ਼ਰੂਰ ਜਵਾਬ। ਇਹ ਗੱਲ ਸਰ ਤੁਸੀਂ ਗਲਤ ਕਰ ਰਹੇ ਹੋ, ਐਦਾਂ ਨਹੀਂ ਹੁੰਦਾ।
ਉਹ ਨਾ ਨਾ ਜੀ, ਅੱਜ ਕੱਲ੍ਹ ਦੇ ਰਿਲੇਸ਼ਨ ਹੀ ਐਸੇ ਹਨ ਕਿ ਤੁਸੀਂ ਦੇਖ ਲਿਓ, ਕੁੜੀ ਸਿਰਫ ਪੈਸੇ ਪਿੱਛੇ ਭੱਜਦੀ ਹੈ।
ਹਾਂ। ਹਾਂ। ਤੇ ਮੁੰਡੇ ਨਹੀਂ ਭੱਜਦੇ, ਤੁਹਾਡਾ ਕਹਿਣਾ?
ਨਾ ਨਾ ਨਾ, ਮੁੰਡੇ ਕਿੱਥੇ ਭੱਜਣਗੇ, ਮੁੰਡਿਆਂ ਕੋਲ ਪਹਿਲੇ ਪੈਸੇ ਹੁੰਦੇ ਨੇ।
ਅੱਛਾ, ਤੇ ਜਿਨ੍ਹਾਂ ਕੋਲ ਨਹੀਂ ਹੁੰਦੇ?
ਉਹ ਮੇਰੇ ਵਾਂਗੂ ਦੇਖ ਲਓ ਤੁਸੀਂ, ਇੱਧਰ ਉੱਧਰ ਤੁਰਦੇ ਫਿਰਦੇ ਨੇ।
ਅੱਛਾ, ਉਹਨਾਂ ਕੋਲ ਮਤਲਬ ਸਹੇਲੀ ਨਹੀਂ ਹੁੰਦੀ ਜਿਨ੍ਹਾਂ ਕੋਲ ਪੈਸੇ ਨਹੀਂ ਹੈ।
ਉਹ ਨਾ ਨਾ, ਐਸੀ ਕੋਈ ਗੱਲ ਨਹੀਂ ਹੈਗੀ, ਰੀਝ ਤਾਂ ਅਸੀਂ ਵੀ ਬਹੁਤ ਨੇ, ਪਰ ਆਪਾਂ ਬਣਾਈ ਨਹੀਂ ਜਿਹਦੇ ਬਾਅਦ ਸਹੇਲੀ ਕੋਈ।
ਅੱਛਾ, ਤੇ ਤੁਹਾਡੇ ਦੋਸਤ, ਚਲੋ ਤੁਸੀਂ ਕਹਿ ਰਹੇ ਮੇਰੇ ਯਾਰ ਦੋਸਤ ਮਨਾਉਂਦੇ, ਕਿਵੇਂ ਸੈਲੀਬ੍ਰੇਟ ਕਰਦੇ ਹੋ ਇਹ ਡੇ ਨੂੰ?
ਜਿੱਦਾਂ ਕਿ ਹੁਣ ਤੁਸੀਂ ਦੇਖ ਲਓ, ਕਿਸ ਨੇ ਕੋਈ ਰੋਜ਼ ਲੈ ਰਿਹਾ, ਕੋਈ ਬੁੱਕੇ ਲੈ ਰਿਹਾ, ਕਿ ਇੱਕ ਸਹੇਲੀ ਨੂੰ ਦੇਤਾ, ਇੱਕ ਦੇ ਬਾਅਦ ਦੂਜੀ ਸਹੇਲੀ ਨੂੰ ਦੇਤਾ।
ਹਾਂ।
ਹਾਂਜੀ ਹਾਂਜੀ।
ਅੱਛਾ, ਕਿੱਥੇ ਸੈਲੀਬ੍ਰੇਟ ਕਰਦੇ ਆ?
ਸੈਲੀਬ੍ਰੇਟ ਤਾਂ ਤੁਸੀਂ ਇਹੀ ਦੇਖ ਲਓ, ਸੁਖਨਾ ਲੇਕ ਹੋ ਗਿਆ, ਕਾਲਜ ਵਿੱਚ ਚਲੇ ਜਾਂਦੇ ਨੇ, ਬਸ ਇਹੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਅੱਜ ROSE DAY ਆ, ਤੁਹਾਡਾ ਕੀ ਪਲਾਨ ਹੈ ਇਸ ਬਾਰੇ?
ਉਹ ਮੈਮ ਸਾਡਾ ਕਾਹਦਾ ਪਲਾਨ, ਅਸੀਂ ਤਾਂ ਇਕੱਲੇ ਆ ਜਮਾਂ ਹੁਣ।
ਕਿਉਂ, ਸਹੇਲੀ ਹੈ ਨਹੀਂ?
ਨਹੀਂ ਨਹੀਂ ਮੈਮ, ਕੋਈ ਨਹੀਂ ਹੈਗੀ ਜਮਾਂ।
ਤੇ ਰੁੱਸੀ ਤਾਂ ਨਹੀਂ ਹੈ?
ਹਾਂ, ਕੋਈ ਹੈ ਹੀ ਨਹੀਂ, ਰੁੱਸਣਾ ਕਿਹਨੇ ਮੈਮ, ਹੈ ਹੀ ਨਹੀਂ ਕੋਈ।
ਰੁੱਸੀ ਤਾਂ ਨਹੀਂ ਹੈ ਤੁਹਾਡੀ? ਅੱਛਾ, ਠੀਕ ਹੈ। ਚਲੋ ਤਾਂ ਤੁਸੀਂ ROSE DAY ਤੇ ਮਨਾਉਣਾ ਨਹੀਂ ਹੈ।
ਨਹੀਂ ਨਹੀਂ।
ਗਾਣਾ ਗੁਣਾ ਆਂਦਾ ਹੈ?
ਹਾਂ ਮੈਮ, ਗਾਣਾ ਆਪਾਂ ਲਿਖ ਲੈਂਦੇ ਹਾਂ।
ਸਾਨੂੰ ਫਿਰ ਗਾਣਾ ਹੀ ਸੁਣਾ ਦਿਓ।
ਹਾਂਜੀ ਜ਼ਰੂਰ ਮੈਮ। ਟੁੱਟੇ ਦਿਲ ਵਾਲੇ ਵਾਸਤੇ ਸੁਣਾ ਦਿੰਦੇ ਮੈਮ, ਠੀਕ ਹੈ।
ਟੁੱਟੇ ਦਿਲ ਵਾਸਤੇ।
ਹਾਂਜੀ।
ਦੇਖ ਲਓ ਕਿਤੇ ਲੋਕੀ ਨਾਰਾਜ਼ ਨਾ ਹੋ ਜਾਣ ਕਿ ਅੱਜ ਰੋਜ਼ ਡੇ ਹੈ ਤੇ ਟੁੱਟੇ ਦਿਲ।
ਨਹੀਂ ਨਹੀਂ ਨਹੀਂ, ਸਾਰੇ ਸੁਣ ਲੈਣ।
ਚਲੋ ਸੁਣਾ ਦਿਓ, ਚਲੋ ਠੀਕ ਹੈ।
ਤੂੰ ਚਾਹੇ ਪੁੱਛਦੀ ਨੀ ਕਰ ਕਾਲ ਮੇਰਾ ਹਾਲ ਚਾਲ, ਮੈਨੂੰ ਫੇਰ ਵੀ ਤੇਰੇ ਤੇ ਗੁੱਸਾ ਨਹੀਂ ਆਇਆ। ਤੂੰ ਚਾਹੇ ਪੁੱਛਦੀ ਨੀ ਕਰ ਕਾਲ ਮੇਰਾ ਹਾਲ ਚਾਲ, ਮੈਨੂੰ ਫੇਰ ਵੀ ਤੇਰੇ ਤੇ ਗੁੱਸਾ ਨਹੀਂ ਆਇਆ। ਹੁਣ ਆ ਜਾ ਵਾਪਸ, ਤੰਗ ਨਹੀਂ ਕਰਦਾ ਮੈਂ, ਸੁਣੂ ਤੇਰੀ ਪਹਿਲਾਂ ਐਵੇਂ ਨਹੀਂ ਲੜਦਾ ਮੈਂ। ਬਾਕੀ ਨੀ ਜਿਵੇਂ ਤੈਨੂੰ ਸਹੀ ਲੱਗੇ, ਇੱਕ ਤੂੰ ਹੀ ਓਏ ਖਾਸ ਮੇਰੇ ਲਈ, ਮੈਨੂੰ ਤੇਰੇ ਜੇ ਸੱਜਣ ਨਾ ਕਿਤੇ ਲੱਭੇ। Thank you ma'am.
ਕਿੰਨਾ ਸੋਹਣਾ ਗਾਣਾ, ਹਾਲਾਂਕਿ ਟੁੱਟੇ ਦਿਲ ਵਾਸਤੇ ਇਹਨਾਂ ਨੇ ਸੁਣਾਇਆ ਹੈ। ਅੱਜ ਤਾਂ ROSE DAY ਹੈ, ਪਰ ਬਹੁਤ ਵਧੀਆ ਗਾਣਾ। ਮੈਂ ਇਹਨਾਂ ਨੂੰ ਪੁੱਛੂੰਗੀ ਕਿ ਇੱਕ ਹੋਰ ਗਾਣਾ ਜ਼ਰੂਰ ਬਣਦਾ ਹੈ, ਕਿਉਂਕਿ ਬਹੁਤ ਵਧੀਆ ਆਵਾਜ਼ ਹੈ ਸਰ ਤੁਹਾਡੀ, ਬਹੁਤ ਵਧੀਆ ਆਵਾਜ਼ ਹੈ।
Thank you, thank you.
ਮੈਂ ਚਾਹੂੰਗੀ ਇੱਕ ਹੋਰ ਗਾਣਾ, ਇੱਕ ਗਾਣਾ ਹੋਰ ਬਣਦਾ ਹੈ।
ਠੀਕ ਹੈ, ਇੱਕ ਹੋਰ ਸੁਣਾ ਦਿੰਦੇ, ਉਹ ਫਿਰ ਇੱਕ ਹਿੰਦੀ ਫਿਲਮ ਦਾ ਗਾਣਾ ਸੁਣਾ ਦਿੰਦੇ ਨਾ ਪੁਰਾਣਾ।
ਜ਼ਰੂਰ, ਕੋਈ ਬਾਤ ਨਹੀਂ, ਕੋਈ।
सुन मेरे हम सफर, क्या तुझे इतनी सी भी खबर, के तेरी सांसें चलती जिधर, रहूंगा बस वहीं उम्र भर, रहूंगा बस वहीं उम्र भर है।
ਬਹੁਤ ਸੋਹਣੇ ਗਾਣੇ ਦੋਨੋਂ ਹੀ ਬਹੁਤ ਵਧੀਆ ਸੁਣਾਏ ਆ। ਤੇ ਅੱਜ ਤੁਸੀਂ ਕਿਵੇਂ ਇਸ ਡੇ ਨੂੰ ਸੈਲੀਬ੍ਰੇਟ ਕਰ ਰਹੇ ਹੋ? ਕਿੰਨੇ ਕਿੰਨੇ ਆਪਣੇ ਪਾਰਟਨਰ ਨੂੰ ROSE DAY ਦੇ ਦਿੱਤਾ ਹੈ, ਰੋਜ਼ ਦੇ ਦਿੱਤਾ ਹੈ ਕਿ ਨਹੀਂ ਦਿੱਤਾ, ਕਿੱਦਾਂ ਸੈਲੀਬ੍ਰੇਟ ਕਰ ਰਹੇ ਹੋ? ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ। ਧੰਨਵਾਦ।